ਘਰੋਂ ਆਸ਼ਕ ਨਾਲ ਭੱਜੀ ਕੁੜੀ ਨਾਲ ਹੋਈ ਮਾੜੀ, ਹੋਟਲ ਲਿਜਾ ਕੇ ਕੁੜੀ ਨੂੰ ਕੀਤਾ ਦੋਸਤਾਂ ਦੇ ਹਵਾਲੇ। ਦੇਖੋ ਕਿਵੇਂ ਸਟਾਫ ਨੇ ਵੀ ਕੀਤਾ ਗਲਤ ਕੰਮ। ਤੁਸੀਂ ਵੀ ਦੇਖੋ ਇਸ ਵੇਲੇ ਦੀ ਵੱਡੀ ਰੋਂਗਟੇ ਖੜੇ ਕਰਦੀ ਇਹ ਵੀਡੀਓ। ਇਸ ਕੁੜੀ ਨੇ ਜੋ ਖੁਲਾਸੇ ਕੀਤੇ ਨੇ, ਉਹ ਸੁਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਅੰਮ੍ਰਿਤਸਰ ਦੇ ਵਿੱਚ ਇੱਕ ਲੜਕੀ ਦੇ ਨਾਲ ਗੈਂਗ ਰੇਪ ਹੋਣ ਦਾ ਮਾਮਲਾ ਸਾਹਮਣੇ ਆਇਆ, ਜੋ ਕਿ ਪਟਿਆਲਾ ਤੋਂ ਆਪਣੇ ਆਸ਼ਕ ਦੇ ਨਾਲ ਗਈ ਸੀ, ਜਿਸ ਨੇ ਕਿ ਉਸ ਨਾਲ ਧੋਖਾ ਕਰ ਦਿੱਤਾ। ਅੱਗੇ ਆਪਣੇ ਦੋ ਦੋਸਤਾਂ ਦੇ ਹਵਾਲੇ ਲੜਕੀ ਨੂੰ ਕੀਤਾ ਤੇ ਅੱਗੇ ਲੜਕੀ ਤੋਂ ਹੀ ਸੁਣੋ ਤੁਸੀਂ ਵੀ ਇਹ ਪੂਰਾ ਮਾਮਲਾ ਤੇ ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਲੋਕ ਸਾਵਧਾਨ ਹੋਣ।
ਮੇਰਾ ਨਾਂ ਪ੍ਰੀਤ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰਹਾਲੀ ਦੇ।
ਤੇ ਕੀ ਗੱਲਬਾਤ ਕੀ ਹੋਈ ਤੁਹਾਡੀ?
ਕਿ ਮੈਂ ਵੀਰੇ ਦੇ ਨਾਲ ਆਈ ਸੀ ਤੇ ਕਿ ਉਹ ਮੈਨੂੰ ਸ਼ਾਮ ਬਾਬੇ ਦੇ ਗਏ ਸੀ।
ਕਿਹੜੀ ਜਗ੍ਹਾ ਤੇ ਆਏ ਸੀ?
ਦਰਬਾਰ ਸਾਹਿਬ ਗਏ ਸੀ।
ਹਾਂਜੀ।
ਉੱਥੇ ਉਹ ਕਹਿੰਦੇ ਕਿ ਤੁਸੀਂ ਪਾਣੀ ਪੀਓ, ਬਹਾਨੇ ਨਾਲ ਕਹਿੰਦੇ ਕਿ ਪਾਣੀ ਪੀਓ, ਤੇ ਮੈਂ ਪਾਣੀ ਪੀਣ ਚਲ ਗਈ ਤੇ ਇਸ ਕਰਕੇ ਮੁੜ ਕੇ ਉਹ ਗੁੰਮ ਹੋ ਗਏ ਤੇ ਮੈਂ ਫੋਨ ਲਾਇਆ ਸੀ, ਉਹਨਾਂ ਨੇ ਫੋਨ ਬੰਦ ਕਰਤਾ। ਤੇ ਫਿਰ ਮੈਂ ਕੀ ਆਖਿਆ ਕਿ ਮੇਰੇ ਕੋਲ ਪੈਸੇ ਹੈਗੇ ਤੇ ਮੈਂ ਘਰੇ ਚਲ ਜਾਂਦੀ ਹਾਂ। ਤੇ ਕਿ ਇੱਕ ਮੁੰਡਾ ਸੀ, ਉਹਨੇ ਪਹਿਲਾਂ ਫੜੀ ਬਾਂਹ ਤੇ ਮੁੜ ਕੇ ਰੂਮ ਚ ਲੈ ਗਿਆ। ਹਾਂਜੀ।
ਕਿਹੜੀ ਜਗ੍ਹਾ ਤੇ ਹੋਟਲ ਤੇ?
ਸਾਹਮਣੇ ਬੱਸ ਸਟੈਂਡ ਤੇ।
ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਤੁਹਾਡਾ?
ਉਸ ਤੋਂ ਬਾਅਦ ਕਿ ਸਾਰਿਆਂ ਮੁੰਡਿਆਂ ਨੇ ਰੇਪ ਕੀਤਾ ਮੈਨੂੰ।
ਕਿੰਨੇ ਵਜੇ ਦਾ ਸਮਾਂ ਸੀ ਰਾਤ?